ਹਾਂਜੀ ਸਾਡੇ ਵਾਲਿਓ, ਆਪਾਂ ਵੀਡੀਓ ਪਾਈ ਦੀ ਆ ਚੈਨਲ ਤੇ ਤੁਹਾਡੇ ਭਲੇ ਵਾਸਤੇ। ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਤੁਸੀਂ ਮੈਨੂੰ ਸੁਣਿਆ ਹੋਣਾ ਕਿ ਮੈਂ ਤੁਹਾਨੂੰ ਸਿੱਧੀ ਡਾਇਰੈਕਟ ਗੱਲ ਕਹਿ ਦਿੰਦਾ ਹੁੰਦਾ ਜਾਂ ਗੱਲ ਲਾ ਕੇ ਕਹਿ ਦਿੰਦਾ ਹੁੰਦਾ ਜਾਂ ਸਰਕਾਸਟਿਕ ਵੇ ਦੇ ਵਿੱਚ ਕਹਿ ਦਿੰਦਾ ਹੁੰਦਾ, ਬਟ ਮੇਰਾ ਮਕਸਦ ਕਿਤੇ ਵੀ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੁੰਦਾ। ਮੇਰਾ ਮਕਸਦ ਹੁੰਦਾ ਕਿ ਤੁਸੀਂ ਉਸ ਚੀਜ਼ ਨੂੰ ਫੀਲ ਕਰੋ, ਤੇ ਜੇ ਤੁਸੀਂ ਫੀਲ ਕਰ ਪਾਓਗੇ ਤਾਂ ਹੀ ਤੁਸੀਂ ਆਪਣੇ ਆਪ ਦੇ ਵਿੱਚ ਸੁਧਾਰ ਲਿਆ ਪਾਓਗੇ, ਤੇ ਜੇ ਸੁਧਾਰ ਆ ਗਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਤਾਂ ਤੁਹਾਡੀ ਜ਼ਿੰਦਗੀ ਬਹੁਤ ਸੁਖਾਲੀ ਹੋ ਜੂਗੀ ਵਲੈਤਾਂ ਦੇ ਵਿੱਚ। ਅਸੀਂ ਨੱਬੇ ਦੇ ਜੰਮਪਲ ਜਿਹੜੇ ਬੱਚੇ ਆ, ਜਿਵੇਂ ਜੰਮੇ ਪਲੇ ਆ ਅਸੀਂ, ਸੋ ਸਾਡੀ ਪਰਵਰਿਸ਼ ਉਵੇਂ ਹੋਈ ਆ। ਸੋ ਮੇਰਾ ਪੜ੍ਹਾਉਣ ਦਾ ਜਾਂ ਦੱਸਣ ਦਾ ਜਾਂ ਸਿਖਾਉਣ ਦਾ ਤਰੀਕਾ ਵੀ ਉਹੀ ਆ, ਓਲਡ ਸਕੂਲ ਟਾਈਪ ਆ ਥੋੜ੍ਹਾ ਜਿਹਾ। ਸੋ ਤੁਸੀਂ ਉਸ ਚੀਜ਼ ਨੂੰ ਟ੍ਰਿਗਰ ਨਾ ਹੋਇਆ ਕਰੋ, ਉਸ ਚੀਜ਼ ਨੂੰ ਸਖਤ ਆਪਣੇ ਮਨ ਤੇ ਨਾ ਲਾਇਆ ਕਰੋ। ਮੈਂ ਸਿਰਫ ਤੁਹਾਡੀ ਭਲਾਈ ਚਾਹੁੰਦਾ ਹੁੰਦਾ। ਤਰੀਕਾ ਬੇਸ਼ੱਕ ਮੇਰਾ ਸਖਤ ਹੋ ਸਕਦਾ ਜਾਂ ਡਿਫਰੈਂਟ ਹੋ ਸਕਦਾ, ਬਟ ਅਲਟੀਮੇਟ ਜਿਹੜਾ ਇਵੈਂਚੁਅਲੀ ਮੇਰਾ ਜਿਹੜਾ ਮਕਸਦ ਆ, ਤੁਹਾਡੀ ਲਾਈਫ ਸਹੀ ਕਰਨਾ ਹੁੰਦਾ ਬਾਹਰਲੇ ਮੁਲਕ ਦੇ ਵਿੱਚ, ਕਿਉਂਕਿ ਮੈਨੂੰ ਖੁਦ ਪਤਾ ਹੈ, ਮੈਂ ਖੁਦ ਚੀਜ਼ਾਂ ਮਹਿਸੂਸ ਕੀਤੀਆਂ ਨੇ, ਹੰਢਾਈਆਂ ਨੇ, ਦਿੱਕਤਾਂ ਝੱਲੀਆਂ ਨੇ। ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਵੀ ਇਹ ਦਿੱਕਤਾਂ ਆਉਣ। ਸੋ ਹਮੇਸ਼ਾ ਪੋਜ਼ਿਟਿਵ ਰਿਹਾ ਕਰੋ। ਮੇਰਾ ਇਹੀ ਮਕਸਦ ਆ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕੋ। ਕੋਈ ਵੀ ਸਵਾਲ ਆ, ਕੋਈ ਵੀ ਦਿੱਕਤ ਆ, ਬੇਝਿਜਕ ਹੋ ਕੇ ਮੈਸੇਜ ਕਰ ਸਕਦੇ ਹੋ। ਹੋਰ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਤੁਹਾਨੂੰ ਮਿਲਦੀਆਂ ਰਹਿਣ। ਗੱਭਰੂ ਯੂਕੇ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।